ਅਜਿਹੇ ਨਸ਼ਾ ਵਿਰੋਧ ਟ੍ਰਿਪਿਛਲੇ ਮਹੀਨੇ ਤੋਂ ਚੱਲ ਰਹੀ ਹੈ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਨੂੰ ਰੋਕਣ ਲਈ ਨਸ਼ਾ ਤਸਕਰਾ ਨੂੰ ਕਾਬੂ ਕਰਨ ਦੇ ਲਈ ਇੱਕ ਵਿਸ਼ੇਸ਼ ਮਹਿੰਮ ਚਲਾਈ ਗਈ ਹੈ ਜਿਹੋ ਨਸ਼ਾ ਵਿਰੋਧ ਉਸੇ ਲੜੀ ਦੇ ਵਿੱਚ ਹੈ ਅਸੀਂ ਜਿਹੜਾ ਅੱਜ ਆਪਰੇਸ਼ਨ ਸੀਲ 21 ਪਿਰਾਜ ਕਰ ਰਹੇ ਹਾਂ ਇੱਥੇ ਹਰਿਆਣਾ ਬਿਹਾਰ ਸਤਾਨ ਦੀ ਬਾਰਡਰ ਦੇ ਉੱਪਰ ਨਾਕਾ ਬੰਦੀ ਕਰਕੇ ਇਸ ਵੇਲੇ 6 ਵਜੇ ਤੋਂ ਲੈ ਕੇ ਦੁਬਾਰ 1 ਵਜੇ ਤੱਕ ਨਾਕਾ ਬੰਦੀ ਹੈ ਔਰ ਇਸ ਤਾਰੀਖ ਦਾ ਮੇਨ ਮਕਸਦ ਹੈ ਇਹ ਜਿਹੜੀ ਇੰਟਰ ਸਟੇਟ ਤਸਕਰੀਆ ਜਿਹੜੀ ਰਾਜਸਥਾਨ ਜਾਂ ਹੋਰ ਐਮਪੀ ਵਗੈਰਾ ਚੋਂ ਕੋਈ ਲੀਗਲ ਜਿਹੜੇ ਹੈਗੇ ਆ ਵੈਪਨ ਆਉਂਦੇ ਆ ਜਾਂ ਕੋਈ ਅਫੀਮ ਪੋਪੀ ਹਸਨਾ ਹੋਰ ਕਿਸੇ ਵੀ ਕਿਸਮ ਦਾ ਕੋਈ ਨਸ਼ਾ ਆ ਇਧਰੋਂ ਆ ਰਹੇ ਆ ਪੰਜਾਬ ਦੇ ਐਂਟਰੀ ਪੁਆਇੰਟਾਂ ਤੇ ਨਾਕਾਬੰਦੀ ਕਰਕੇ ਵੀ ਜਿਹੜੀ ਸਵੇਰ ਦੀ ਪੂਰੀ ਥਾਰੋਲੀ ਚੈਕਿੰਗ ਹੋ ਰਹੀ ਹੈ ਕਿੰਨੀ ਫੋਰਸ ਨਾਲ ਕੀਤੀ ਹੋਈ ਹੈ ਇਹਦੇ ਉੱਪਰ ਤੋਂ ਕੇਵਲ ਸਾਡੇ ਜਿਹੜੀ ਹੈਗੇ 19 ਜਿਹੜਾ ਤੇ ਨਾਕਾਬੰਦੀ ਕੀਤੀ ਹੈ ਜਿਹਦੇ ਉੱਤੇ ਅਸੀਂ 150 ਦੇ ਕਰੀਬ ਮੁਲਾਜ਼ਮ ਹੈ ਜਿਹੜੇ ਜਿਹੜਾ ਫੋਰਸ ਤੇ ਲਾਇਆ ਸਰ ਸਰ ਕੋਈ ਕੋਸ ਆਪਰੇਸ਼ਨ ਵੀ ਚਲਾਇਆ ਗਿਆ ਜਿਹੜੇ ਸ਼ੱਕੀ ਅੰਸਰਾਂ ਦੇ ਘਰਾਂ ਦੇ ਉੱਤੇ ਕਾਸ ਆਪਰੇਸ਼ਨ ਅਸੀਂ ਦਰਜਾ ਬਦਰਜਾ ਹਰ ਰੋਜ਼ ਤਕਰੀਬਨ ਜਿਹੜਾ ਜਿਹੜੇ ਹੌਟ ਸਪੌਟ ਆ ਸਾਡੇ ਸਾਡੇ ਚੰਦੇ ਪਿੰਡਾਂ ਦੇ ਹੌਟ ਸਪੌਟ ਆ ਜਿੱਥੋਂ ਸਾਨੂੰ ਪਤਾ ਲੱਗਦਾ ਕਿ ਇੱਥੇ ਜਿਹੜੀ ਤਸਕਰੀ ਦੇ ਕਿਸੇ ਕਿਸਮ ਦੀ ਕੋਈ ਮੂਵਮੈਂਟ ਹੁੰਦੀ ਹੈ ਜਾਂ ਕੋਈ ਨਸ਼ਾ ਤਸਕਰੀ ਦਾ ਕੰਮ ਕਰਦਾ ਉਹ ਬਕਾਇਦਾ ਫਿਰ ਤੁਸੀਂ ਕਰਕੇ ਸੀ ਜਿਹੜਾ ਕਾਸ ਆਪਰੇਸ਼ਨ ਕਰਦੇ ਰਹੇ